ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਹਲਕਾ ਭੋਆ ਦੇ ਪਿੰਡ ਛੰਨੀ ਟੋਲਾ ਨੇੜੇ UBDC ਨਹਿਰ 'ਚ ਡੁੱਬੇ ਦੋ ਨੌਜਵਾਨ ਤੇ ਦੋਵੇਂ ਨੌਜਵਾਨ ਗੁੱਜਰ ਪਰਿਵਾਰ ਦੇ ਨੇ ਤੇ ਦੋਵੇਂ ਨੌਜਵਾਨ ਵਿਆਹ ਸਮਾਗਮ ਲਈ ਆਏ ਸਨ ਤੇ ਮੌਕੇ ਤੇ NDRF ਦੀਆਂ ਟੀਮਾਂ ਨੇ ਪਹੁੰਚ ਕੇ ਦੋਵਾਂ ਦੀਆਂ ਲਾਸ਼ਾਂ ਕੱਢੀਆਂ ਨੇ ਨਹਿਰ ਦੇ ਵਿੱਚੋਂ। ਇਸ ਸਮੇਂ ਦੀ ਵੱਡੀ ਖਬਰ, ਹਲਕਾ ਭੋਆ ਦੇ ਪਿੰਡ ਛੰਨੀ ਟੋਲਾ ਵਿਖੇ UBDC ਨਹਿਰ 'ਚ ਡੁੱਬੇ ਦੋ ਨੌਜਵਾਨ ਤੇ NDRF ਦੀਆਂ ਟੀਮਾਂ ਵੱਲੋਂ ਜਿਹੜਾ ਉੱਥੇ ਪਹੁੰਚ ਕੇ ਦੋਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਤੇ ਇੱਕ ਪਾਸੇ ਪ੍ਰਸ਼ਾਸਨ ਵੱਲੋਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਨਹਿਰ ਵਿੱਚ ਨਹਾਉਣ ਤੋਂ ਗੁਰੇਜ਼ ਕੀਤਾ ਜਾਵੇ, ਪਰ ਇਸ ਦੇ ਬਾਵਜੂਦ ਕੁਝ ਲੋਕ ਅਜਿਹੀ ਗਲਤੀ ਕਰਕੇ ਨਹਿਰ ਵਿੱਚ ਨਹਾਉਣ ਚਲੇ ਜਾਂਦੇ ਨੇ ਤੇ ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਵਿੱਚ ਵੇਖਣ ਨੂੰ ਮਿਲਿਆ ਹੈ। ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਛੰਨੀ ਟੋਲਾ ਨੇੜੇ, ਜਿੱਥੇ ਵਿਆਹ ਸਮਾਗਮ 'ਚ ਸ਼ਾਮਿਲ ਹੋਏ ਦੋ ਨੌਜਵਾਨ ਨਹਿਰ 'ਚ ਨਹਾਉਣ ਗਏ ਤਾਂ ਨਹਾਉਂਦੇ ਸਮੇਂ ਪਾਣੀ ਦੀ ਤੇਜ਼ ਕਰੰਟ ਦੀ ਲਪੇਟ 'ਚ ਆਉਣ ਕਾਰਨ ਦੋਵਾਂ ਦੀ ਮੌਤ ਹੋ ਗਈ ਤੇ ਡੁੱਬਣ ਨਾਲ ਵਿਆਹ ਸਮਾਗਮ 'ਚ ਸੋਗ ਜਿਹੜਾ ਹੈ ਉਹ ਮਾਤਮ ਦਾ ਮਾਹੌਲ ਜਿਹੜਾ ਹੈ ਉਹ ਬਣ ਗਿਆ ਹੈ। ਸੋਗ ਦੇ ਮਾਹੌਲ ਦੇ ਵਿੱਚ ਵਿਆਹ ਦਾ ਮਾਹੌਲ ਜਿਹੜਾ ਹੈ ਉਹ ਬਦਲ ਗਿਆ ਹੈ। NDRF ਦੀ ਟੀਮ ਦੀ ਮਦਦ ਦੇ ਨਾਲ ਉਹਨਾਂ ਦੀਆਂ ਲਾਸ਼ਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਦੋ ਨੌਜਵਾਨ ਨਹਿਰ 'ਚ ਨਹਾਉਣ ਗਏ ਸਨ ਅਤੇ ਡੂੰਘੇ ਪਾਣੀ 'ਚ ਰੁੜ੍ਹ ਗਏ, ਜਿਸ ਕਾਰਨ ਉਹਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਤੇ ਜਿਨ੍ਹਾਂ ਨੂੰ ਸਥਾਨਕ ਲੋਕਾਂ ਅਤੇ NDRF ਦੀ ਟੀਮ ਦੀ ਮਦਦ ਦੇ ਨਾਲ ਲਾਸ਼ਾਂ ਕੱਢੀਆਂ ਨੇ ਨਹਿਰ ਦੇ ਵਿੱਚੋਂ। ਉਹਨਾਂ ਦੱਸਿਆ ਹੈ ਕਿ ਗੁੱਜਰ ਪਰਿਵਾਰ ਦੇ ਨਾਲ ਇਹ ਦੋਵੇਂ ਨੌਜਵਾਨ ਜਿਹੜੇ ਨੇ ਵਿਆਹ ਸਮਾਗਮ 'ਚ ਪਹੁੰਚੇ ਸਨ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਸਥਾਨਕ ਲੋਕਾਂ ਨੇ, ਜਿਨ੍ਹਾਂ ਵਿੱਚੋਂ ਇੰਦਰਜੀਤ ਭੰਡਾਰੀ ਵੀ ਸ਼ਾਮਿਲ ਨੇ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪਿੰਡ ਤੇ ਕੀ ਗੱਲਬਾਤ ਹੋਈ ਹੈ?
ਪਿੰਡ ਸਾਡਾ ਦਸੂਹੇ ਦੇ ਲਾਗੇ ਸੱਗਰਾਂ ਪਿੰਡ ਹੈਗਾ।
ਹਾਂਜੀ।
ਇੱਥੇ ਸ਼ਾਦੀ ਸੀ, ਸ਼ਾਦੀ ਵਿੱਚ ਆਏ ਸੀ। ਇੱਥੋਂ ਡੰਗਰਾਂ ਨੂੰ ਲੈ ਕੇ ਪਾਣੀ ਤੇ ਗਏ ਸੀ ਬੱਚੇ, ਤਾਂ ਉਹ ਪਾਣੀ ਵਿੱਚੋਂ ਡੰਗਰਾਂ ਨੂੰ ਕੱਢਦਿਆਂ ਕੱਢਦਿਆਂ ਨਾ ਬੱਚੇ ਪਾਣੀ ਵਿੱਚ ਗਹਿਰੇ ਵਿੱਚ ਚੱਲ ਗਏ ਤਾਂ ਡੁੱਬ ਗਏ। ਇੰਨੀ ਗੱਲ ਹੈਗੀ, ਹੋਰ ਕੋਈ ਗੱਲਬਾਤ ਨਹੀਂ।
ਤੇ ਕਿਆ ਉਹ ਬੱਚਿਆਂ ਦੇ ਸ਼ਵ ਜਿਹੜੇ ਬਾਹਰ ਕੱਢ ਲਏ ਆ ਪਾਣੀ ਚੋਂ?
ਹਾਂਜੀ, ਹਾਂਜੀ, ਕੱਢ ਲਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ ਹੁਣ?
ਉਹ ਜਿੰਨਾ ਤੱਕ ਹੋ ਸਕੇ ਪ੍ਰਸ਼ਾਸਨ ਸਾਡੀ ਮਦਦ ਕਰੇ। ਜਿਹੜਾ ਧਮਰਾਈ ਦਾ ਮੁੰਡਾ ਸੀਗਾ ਮਸਕੀਨ ਅਲੀ, ਇਹਦਾ ਭਰਾ ਹਲੇ ਇੱਕ ਮਹੀਨਾ ਨਹੀਂ ਹੋਇਆ, ਪਹਿਲੋਂ ਐਕਸੀਡੈਂਟ ਹੋ ਕੇ ਡੈਥ ਹੋ ਗਈ ਸੀਗੀ। ਤੇ ਹੁਣ ਦੂਜਾ ਵੱਡਾ ਹੈਗਾ, ਹੁਣ ਇੱਕ ਛੋਟਾ ਬੱਚਾ ਰਹਿ ਗਿਆ। ਤਾਂ ਸਹਾਰਾ ਤਾਂ ਰੱਬ ਦਾ ਹੈਗਾ। ਪ੍ਰਸ਼ਾਸਨ ਦੇ ਅੱਗੇ ਸਾਡੀ ਇਹੀ ਬੇਨਤੀ ਹੈਗੀ ਕਿ ਜਿੰਨੇ ਤੱਕ ਹੋ ਸਕੇ ਇਹਨਾਂ ਵਿਅਕਤੀਆਂ ਦੀ ਮਦਦ ਕਰੇ।
ਇਹਨਾਂ ਦਾ ਇੱਕ ਟਰੈਕਟਰ
ਬਾਹਰ ਹੈਗਾ, ਇਹਨਾਂ ਦੀ ਜਿੰਨੇ ਤੱਕ ਹੋ ਸਕੇ ਮਦਦ ਕਰੋ।
ਤੇ ਕਿਆ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਇੱਥੇ?
ਪ੍ਰਸ਼ਾਸਨ ਆਏ ਹੈ ਸਰ।
ਆਏ, ਥੋੜਾ ਲੇਟ ਹੈ।
ਨਾਂ ਇੰਦਰਜੀਤ ਭੰਡਾਰੀ ਹੈ ਜੀ।
ਹਾਂਜੀ।
ਅੱਜ ਸਵੇਰੇ ਸਾਨੂੰ ਇੱਥੋਂ ਨਹਿਰ ਤੋਂ ਹੀ ਫੋਨ ਆਇਆ ਸੀ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਇੱਥੇ ਗੁੱਜਰਾਂ ਦੇ ਮੁੰਡੇ ਨਹਾਉਣ ਡੇ ਸੀ ਤੇ ਉਹਨਾਂ ਦੇ ਦੋ ਮੁੰਡੇ ਜਿਹੜੇ ਵਿੱਚ ਪੈ ਗਏ ਨੇ, ਡੁੱਬ ਗਏ। ਤੇ ਫਿਰ ਅਸੀਂ ਉੱਥੇ SSP ਦਫ਼ਤਰ ਕਾਲ ਕੀਤੀ ਹੈ, AC ਦਫ਼ਤਰ ਕੀਤੀ ਹੈ। ਉਹਨਾਂ ਨੇ ਫਿਰ ਸਾਨੂੰ NDRF ਵਾਲਿਆਂ ਦਾ ਦਿੱਤਾ ਨੰਬਰ ਤੇ ਇਹ ਟੀਮ ਫਿਰ ਸਾਰੀ ਆਈ ਆ ਤੇ ਇਹਨਾਂ ਨੇ ਫਿਰ ਆ ਕੇ ਤੇ ਉਹਨਾਂ ਨੂੰ ਦੋਨਾਂ ਲਾਸ਼ਾਂ ਨੂੰ ਕੱਢਿਆ।
ਹਾਂ, ਕਿਆ ਉਹ ਦੋਨੇ ਗੁੱਜਰਾਂ ਮੁੰਡੇ ਇੱਥੋਂ ਦੇ ਹੈਗੇ ਸੀ, ਬਾਹਰ ਦੇ ਵੀ ਹੈਗੇ ਸੀ?
ਇੱਕ ਇੱਥੋਂ ਦਾ ਸੀ ਤੇ ਇੱਕ ਉਹਨਾਂ ਦੇ ਘਰ ਮੈਰਿਜ ਤੇ ਆਇਆ ਦਾ ਸੀ, ਉਹ ਬਾਹਰ ਦਾ ਸੀ।
ਦੱਸਿਆ ਜਾਂਦਾ ਕਿ ਮੈਰਿਜ ਹੀ ਸੀ।
ਹਾਂ, ਮੈਰਿਜ ਹੀ ਇਹਨਾਂ ਦੇ ਘਰ।
ਤੇ ਮੈਰਿਜ ਹੋ ਗਈ ਸੀ, ਹੋਣੀ ਸੀ ਅਜੇ?
ਨਹੀਂ, ਮੈਰਿਜ ਹੋ ਗਈ ਸੀ ਰਾਤ ਦੀ ਤੇ ਇੱਥੇ ਆਏ ਦੇ ਸੀ।
ਠੀਕ ਹੈ।
ਇਹਨਾਂ ਨੂੰ ਪਤਾ ਨਹੀਂ ਨਹਿਰ 'ਚ ਕਿੰਨਾ ਪਾਣੀ, ਕਿੰਨਾ ਨਹੀਂ।
ਇਹ ਆ ਕੇ ਤੇ ਉੱਥੇ ਨਹਾਉਣ ਦੇ ਇੰਜੋਏ ਕਰਦੇ।
ਆਮ
ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ, ਕਿਉਂਕਿ ਆਮ ਬੰਦੇ ਨੂੰ ਕਿਸੇ ਨੂੰ ਪਤਾ ਹੀ ਨਹੀਂ ਵੀ ਨਹਿਰ ਦੇ ਵਿੱਚ ਪਾਣੀ ਕਿੰਨਾ ਕਿੰਨਾ ਨਹੀਂ, ਕੀ ਹੈ। ਨਹੀਂ ਜਾਣ ਦੇਣਾ ਚਾਹੀਦਾ ਬੱਚਿਆਂ ਨੂੰ, ਮਤਲਬ ਨਹਿਰ ਦੇ ਕੰਢੇ ਨਹੀਂ ਜਾਣ ਦੇਣਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।